ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਨਿਊ ਲੈਸਿਜ, ਜਿਨ੍ਹਾਂ ਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ ਤੇ ਇਨਵਿਜ਼ੀਬਲ ਲੈਸਾਂ ਵੀ ਲੱਗਦੀਆਂ ਨੇ, ਦੁਪੱਟੇ ਵੀ ਰੈਡੀ ਹੁੰਦੇ ਨੇ, ਸਾਰੇ ਕਲਰ ਮਿਲਣਗੇ ਆਪਣੇ ਕੋਲੇ, ਸਾਰੇ ਕਲਰ ਅਵੇਲੇਬਲ ਹੋਣਗੇ। ਆਓ ਜੀ, ਦੇਖੋ ਜੀ, ਇਹ ਹੈਗੀਆਂ ਨੇ ਸੈਂਟਰ ਕੱਟ ਦੇ ਵਿੱਚ ਪੈਂਦੀਆਂ ਨੇਗੀਆਂ ਤੇ ਇਨਵਿਜ਼ੀਬਲ ਵੀ ਲੈਸਾਂ ਲੱਗਦੀਆਂ ਨੇ, ਕਲਰ ਸਾਰੇ ਮਿਲਣਗੇ। ਦੇਖੋ, ਇੱਕ ਤੋਂ ਇੱਕ ਕਲਰ ਨਵਾਂ ਹੈਗਾ, ਦੁਪੱਟੇ ਵੀ ਰੈਡੀ ਹੁੰਦੇ ਨੇਗੇ ਤੇ ਸਾਰੇ ਸੂਟ ਵੀ ਰੈਡੀ ਹੁੰਦੇ ਨੇ ਇਹਨਾਂ ਨਾਲ। ਤੁਸੀਂ ਦੇਖੋ ਜੀ, ਇੱਕ ਤੋਂ ਇੱਕ ਕਲਰ ਤੁਹਾਨੂੰ ਅਵੇਲੇਬਲ ਆਪਣੇ ਕੋਲੇ ਮਿਲੂਗਾ। ਇਹ ਹੈਗੀ ਆ ਸਕਿਨ ਕਲਰ ਦੀ ਲੈਸ, ਬਹੁਤ ਸੋਹਣਾ ਡਿਜ਼ਾਈਨ ਹੈ। ਲਓ ਜੀ, ਇਹ ਹੈਗਾ ਗਾਜਰੀ ਕਲਰ, ਨੇੜੇ ਤੋਂ ਦਿਖਾਓ ਜੀ, ਬਹੁਤ ਸੋਹਣਾ ਕਲਰ ਹੈਗਾ। ਇਹਦੇ ਵਿੱਚ ਦੇਖੋ ਜੀ, ਆਹ ਕਲਰ ਨੇ ਇਹਨਾਂ ਦੇ ਸਾਰੇ। ਲਓ ਜੀ, ਇਹ ਲਾਈਟ ਗ੍ਰੇ ਜਿਹਾ ਕਲਰ ਆ ਗਿਆ ਜੀ। ਇਹ ਲਾਈਟ ਸੰਤਰੀ ਜਿਹਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ ਇਹ ਵੀ। ਡਿਫਰੈਂਟ ਜਿਹੇ ਕਲਰ ਨੇ, ਨਿਊ ਜਿਹੇ ਕਲਰ ਨੇ ਸਾਰੇ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਦੇਖੋ ਜੀ, ਉਹ ਬਹੁਤ ਸੋਹਣਾ ਲਾਈਟ ਪਿੰਕ ਜਿਹਾ ਕਲਰ ਹੈਗਾ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈਗੀ, ਪਿਆਰੇ ਪਿਆਰੇ ਕਲਰ ਨੇਗੇ ਸਾਰੇ ਹੀ। ਦੇਖੋ ਜੀ, ਇੱਕ ਹੋਰ ਨਿਊ ਡਿਜ਼ਾਈਨ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਇੱਕ ਆਹ ਨਿਊ ਚੱਲੀ ਹੈ ਜੀ ਹੁਣ, ਜਿਹਦੇ ਵਿੱਚ ਥੋੜ੍ਹੀ ਥੋੜ੍ਹੀ ਛਿੱਪੀ ਹੈਗੀ। ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗੇ ਇਹਨਾਂ ਦੇ, 15 ਰੁਪਏ ਮੀਟਰ ਹੈ। ਇਹ ਵਾਲੀ ਹੈਗੀ ਹੈ ਜਿਹੜੀ, ਇਹ 10 ਰੁਪਏ ਮੀਟਰ ਹੈ ਜੀ। ਇਹਦੇ ਵਿੱਚ ਆਪਾਂ ਲੈ ਕੇ ਆਏ ਇੱਕ ਵਾਈਟ ਕਲਰ, ਇੱਕ ਅਲੱਗ ਤੋਂ ਲੈ ਕੇ ਆਇਆਂਗੇ ਸਕਿਨ ਜਿਹਾ। ਇਹਦੇ ਨਾਲ ਦੁਪੱਟੇ ਫਿਨਿਸ਼ਿੰਗ ਬਹੁਤ ਸੋਹਣੀ ਹੁੰਦੀ, ਦੁਪੱਟੇ ਰੈਡੀ ਹੁੰਦੇ ਨੇਗੇ। ਹੋਰ ਨਿਊ ਕਲਰ ਦਿਖਾਉਂਦੇ ਹਾਂ ਤੁਹਾਨੂੰ। ਇੱਕ ਇਹ ਨਿਊ ਡਿਜ਼ਾਈਨ ਆਇਆ, ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਵੀ। ਇਹਦੇ ਦੇਖੋ, ਇਹ ਸਾਰੇ ਕਲਰ ਨੇਗੇ। ਇੱਕ ਇਹ ਵਾਲੀ ਲੈਸ ਆਈ ਹੈ ਜੀ, ਦੇਖੋ, ਮੈਂ ਖੁਦ ਦਾ ਸੂਟ ਵੀ ਇਹਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੈਗਾ। ਉਹਦੇ ਵਿੱਚ ਕਸਟਮਰ ਆਪਣੇ ਕੋਲੋਂ ਕਲਰ ਮੰਗ ਰਿਹਾ ਸੀ, ਕਲਰ ਦੀ ਡਿਮਾਂਡ ਸੀਗੀ। ਆਪਾਂ ਨੇ ਕਲਰ ਪਹਿਲਾਂ ਆਪਣੇ ਕੋਲੇ ਵਾਈਟ ਤੇ ਹੈਗਾ ਸੀ, ਉਹਦੇ ਵਿੱਚ ਲਾਈਟ ਸਕਿਨ ਜਿਹਾ ਕਲਰ, ਤੇ ਆਪਾਂ ਹੋਰ ਕਲਰ ਵੀ ਇਹਦੇ ਵਿੱਚ ਲਿਆਂਦੇ ਨੇਗੇ। ਦੇਖੋ ਜੀ, ਕੁਛ ਲੈਸਿਸ ਪਈਆਂ ਸੀ, ਕੁਛ ਆਪਾਂ ਨੇ ਨਿਊ ਤੋਂ ਜ਼ਿਆਦਾ ਸਟਾਕ ਹੋਰ ਲੈ ਕੇ ਆਏ ਆਂਗੇ। ਇੱਕ ਨਿਊ ਚੀਜ਼ ਆਈ ਹੈਗੀ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਆਹ ਦੇਖੋ ਜੀ, ਬਹੁਤ ਸੋਹਣੀ ਲੈਸ ਆਈ ਹੈਗੀ। ਲਓ ਜੀ, ਇਹ ਨਿਊ ਲੈਸ ਆਈ ਹੈ। ਇਹ ਇਦਾਂ ਲੱਗਣੀ ਹੈ ਸੂਟ ਤੇ ਵੀ ਜਿਵੇਂ ਆਪਾਂ ਨੂੰ ਲੱਗੂਗਾ ਵੀ ਪਲੇਨ ਸੂਟ ਤੇ ਜਾਂ ਕਿਸੇ ਕਢਾਈ ਵਾਲੇ ਸੂਟ ਤੇ ਵਰਕ ਕੀਤਾ ਹੁੰਦਾ ਇਹਦਾ। ਤੇ ਫਿਨਿਸ਼ਿੰਗ ਵੀ ਬਹੁਤ ਸੋਹਣੀ ਆਊਗੀ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆਊਗੀ, ਡਿਟੇਲਿੰਗ ਬਹੁਤ ਸੋਹਣੀ ਦਿੱਤੀ ਜਾਊਗੀ ਸੂਟ ਤੇ। ਇਹਦੇ ਵਿੱਚ ਵੀ ਆਪਣੇ ਕੋਲੇ ਕਲਰ ਅਵੇਲੇਬਲ ਹੈਗੇ ਨੇਗੇ। ਦੇਖੋ ਜੀ, ਨਿਊ ਕਲਰ ਨੇਗੇ ਸਾਰੇ, ਬਹੁਤ ਸੋਹਣੀ ਡਿਜ਼ਾਈਨਿੰਗ। ਅੱਜ ਕੱਲ੍ਹ ਇਹਦਾ ਬਹੁਤ ਟ੍ਰੈਂਡ ਚੱਲ ਰਿਹਾ ਹੈਗਾ। ਸੂਟ ਤੇ ਇਦਾਂ ਲੱਗੂਗੀ ਜਿੱਦਾਂ ਇਹ ਵਰਕ ਕੀਤਾ ਹੁੰਦਾ ਗਾ ਸੂਟ। ਪਲੇਨ ਸੂਟ ਨੂੰ ਆਪਾਂ ਇਹਦੇ ਨਾਲ ਸਟਿਚ ਕਰਕੇ ਬਣਾ ਸਕਦੇ ਹਾਂ, ਇਦਾਂ ਲੱਗੂਗਾ ਵੀ ਜਿਵੇਂ ਵਰਕ ਕੀਤਾ ਹੁੰਦਾ ਗਾ। ਦੇਖੋ ਜੀ।